ਉਹਨਾਂ ਦੇ ਨਾਲ ਹਲਕਾ ਇੰਚਾਰਜ ਸੰਧੂ ਸਾਹਿਬ, ਜ਼ਿਲ੍ਹਾ ਪ੍ਰਧਾਨ ਪਾਵਲਾ ਜੀ, ਮੋਹਨ ਲਾਲ ਜੀ, ਹੋਰ ਵੀ ਉਹਨਾਂ ਦੀ ਸਾਰੀ ਟੀਮ, ਬਾਕੀ ਵੱਖ-ਵੱਖ ਪਿੰਡਾਂ ਤੋਂ ਆਏ ਸਰਪੰਚ ਸਾਹਿਬਾਨ, ਬਲਾਕ ਪ੍ਰਧਾਨ
ਸਾਹਿਬਾਨ। ਉਹਨਾਂ ਦੇ ਨਾਲ ਆਏ ਹਲਕਾ ਇੰਚਾਰਜ ਡਾਕਟਰ, ਸੌਰੀ, ਹਰਮਿੰਦਰ ਸਿੰਘ ਜੀ ਸੰਧੂ, ਪ੍ਰਧਾਨ ਗੁਰਵਿੰਦਰ ਸਿੰਘ ਜੀ ਪਾਵਲਾ ਤੇ ਸੈਣੀ ਸਾਹਿਬ ਚੇਅਰਮੈਨ ਤੇ ਨਾਲ ਆਈ ਹੋਈ ਸਾਰੀ ਆਮ ਆਦਮੀ ਪਾਰਟੀ ਦੀ ਟੀਮ। ਇਸ ਤੋਂ ਇਲਾਵਾ ਨਗਰ ਇਲਾਕੇ ਤੇ ਏਰੀਏ ਚੋਂ ਜਿੰਨੇ ਵੀ ਮੋਹਤਬਰ ਬੰਦੇ ਆਏ ਆ, ਲੰਬੜਦਾਰ, ਪੈਂਚ, ਸਰਪੰਚ, ਪਹਿਲਾਂ ਤਾਂ ਮੈਂ ਸਾਰਿਆਂ ਦਾ ਇੱਥੇ ਆਉਣ ਤੇ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਆਪਣੇ ਕੀਮਤੀ ਸਮੇਂ ਚੋਂ ਟਾਈਮ ਕੱਢ ਕੇ ਅੱਜ ਡਾਕਟਰ ਸਾਹਿਬ ਦੀ ਮੀਟਿੰਗ ਨੂੰ ਸਫਲ ਬਣਾਇਆ, ਕਿਉਂਕਿ ਇੰਨੀ ਗਿਣਤੀ ਦੇ ਵਿੱਚ ਬਹੁਤ ਥੋੜ੍ਹੇ ਸਮੇਂ ਦੇ ਵਿੱਚ ਤੁਸੀਂ ਸਾਰਿਆਂ ਨੇ ਹਾਜ਼ਰ ਹੋ ਕੇ ਇਹ ਚੀਜ਼ ਸਾਬਤ ਕੀਤੀ ਕਿ ਅਸੀਂ ਸਾਰੇ ਕੰਮਕਾਰ ਦੇ ਦਿਨਾਂ ਦੇ ਵਿੱਚ ਵੀ ਡਾਕਟਰ ਸਾਹਿਬ ਤੁਹਾਡੇ ਨਾਲ ਆ। ਸੋ ਮੈਂ ਪਹਿਲਾਂ ਤਾਂ ਸਾਰਿਆਂ ਦਾ
ਔਰ ਮੰਚ ਤੇ ਬਿਰਾਜਮਾਨ ਸਾਡੇ ਲੋਕ ਸਭਾ ਦੇ ਉਮੀਦਵਾਰ ਡਾਕਟਰ ਰਾਜ ਕੁਮਾਰ ਜੀ ਚੱਬੇਵਾਲ, ਉਹਨਾਂ ਦੇ ਨਾਲ ਉਹਨਾਂ ਦੀ ਪੂਰੀ ਟੀਮ, ਗੁਰਵਿੰਦਰ ਸਿੰਘ ਜੀ ਪਾਵਲਾ ਜ਼ਿਲ੍ਹਾ ਪ੍ਰਧਾਨ, ਚੇਅਰਮੈਨ ਸੰਦੀਪ ਸੈਣੀ ਜੀ, ਮੋਹਨ ਲਾਲ ਜੀ ਜਿੱਤੋਂ ਔਰ ਇਸ ਇਲਾਕੇ ਤੋਂ ਪਹੁੰਚੇ ਹੋਏ ਸਾਰੇ ਹੀ
ਸਭ ਤੋਂ ਸੀਨੀਅਰ ਸਾਥੀ ਜਿਹੜੇ ਸਾਡੇ ਹਲਕਾ ਚੱਬੇਵਾਲ ਦੇ ਕੋਆਰਡੀਨੇਟਰ ਵੀ ਨੇ ਤੇ ਸਾਡੇ ਚੇਅਰਮੈਨ ਵੀ ਨੇ ਤੇ ਮੇਰੇ ਬਹੁਤ ਹੀ ਅਜ਼ੀਜ਼ ਮੇਰੇ ਛੋਟੇ ਵੀਰ ਸੰਦੀਪ ਸੈਣੀ ਜੀ ਔਰ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਜਿਹੜੇ ਸੰਗਠਨ ਦੀ ਮਜ਼ਬੂਤੀ ਲਈ ਬਹੁਤ ਕੰਮ ਕਰ ਰਹੇ ਨੇ, ਸਰਦਾਰ ਗੁਰਵਿੰਦਰ ਸਿੰਘ ਪਾਵਲਾ ਜੀ, ਛੋਟੇ ਵੀਰ ਸਰਦਾਰ ਹਰਮਿੰਦਰ ਸੰਧੂ ਜੀ, ਔਰ ਬਹੁਤ ਹੀ ਸਤਿਕਾਰਯੋਗ ਸਾਡੇ ਦਰਜਾ ਬਦਰਜਾ ਸਾਡੇ ਅਹੁਦੇਦਾਰ ਸਾਹਿਬਾਨ, ਸਾਡੇ ਬਲਾਕ ਪ੍ਰਧਾਨ ਸਾਹਿਬਾਨ ਔਰ ਅਤੀ ਸਤਿਕਾਰਯੋਗ ਸਾਡੇ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਸਰਦਾਰ ਜਸਵਿੰਦਰ ਸਿੰਘ ਜੀ, ਸਾਡੇ ਵੱਖ-ਵੱਖ ਪਿੰਡਾਂ ਤੋਂ ਆਏ ਸਰਪੰਚ ਸਾਹਿਬਾਨ, ਪੰਚਾਇਤ ਮੈਂਬਰ ਸਾਹਿਬਾਨ, ਲੰਬੜਦਾਰ ਸਾਹਿਬਾਨ ਤੇ ਮੇਰੇ ਬਹੁਤ ਹੀ ਸਾਨੂੰ ਰਿਸ਼ਵਤ ਨਹੀਂ ਦੇਣੀ ਪਈ। ਇਹ ਕਿੱਡੀ ਵੱਡੀ ਰਾਹਤ ਹੈ ਕਿ ਆਮ ਘਰਾਂ ਦਾ ਬੱਚਾ, ਗਰੀਬ ਘਰਾਂ ਦੇ ਬੱਚੇ, ਉਹਨਾਂ ਨੂੰ ਨੌਕਰੀਆਂ ਮਿਲਣਗੀਆਂ। ਔਰ ਪੰਜਾਬ ਜਿਹੜਾ ਹੈ, ਉਹ ਰੰਗਲੇ ਪੰਜਾਬ ਦੇ ਵਿੱਚ ਤਬਦੀਲ ਹੋਏਗਾ। ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੇ ਲਈ ਬਹੁਤ ਵੱਡੇ ਉਪਰਾਲੇ ਕੀਤੇ ਜਾ ਰਹੇ।